ਅੱਗੇ ਅਗਵਾ ਕਰਨ ਵਾਲਾ ਕੋਈ ਫਾਇਦਾ ਨਹੀਂ ਜੀ।
ਠੀਕ ਆ।
ਹਾਂ, ਚੰਗੀ ਕੱਟੀ ਹੈ ਸਾਰੀ, ਆਪ ਹੀ ਤੁਸੀਂ ਦੇਖ ਲਿਓ ਕੋਲੇ ਖੜੇ, ਝੋਲੀ ਝਾਲੀ ਥਣ ਤੁਹਾਨੂੰ ਦੇਖੋ ਜੀ ਕੱਟੀ ਹੈ ਕਿੰਨਾ ਚੰਗਾ ਲੱਗੇ।
ਠੀਕ ਆ, ਦੁਬਾਰਾ ਚੈੱਕ ਕਰਾ।
ਆ ਦੇਖੋ, ਆ ਦੇਖੋ।
ਲਓ ਜੀ,
ਛਿੰਗੀ ਛੁੰਗੀ ਦੀ ਕੱਟੀ ਸਿਰ ਦੀ ਦੇਖੋ ਜੀ।
ਵਿਖਾ ਦਿਓ।
ਇਹਦਾ ਕਿਹਨੇ ਜੱਜਮੈਂਟ ਆਪ ਹੀ ਕਰ ਲੈਣੀ ਜੀ।
ਠੀਕ ਆ, ਲਓ ਜੀ, ਫੇਸ ਚੈੱਕ ਕਰ ਸਕਦੇ ਹੋ।
ਆ ਦੇਖੋ ਜੀ, ਦੇਖੋ।
ਬਾਈ ਕਹਿੰਦਾ ਐਵੇਂ ਨਹੀਂ ਆਪਾਂ ਕਹਿਣਾ ਕਿਸੇ ਨੂੰ, ਠੀਕ ਹੈ ਨਾ, ਵੀ ਟੀਕਾ ਫਲਾਨੇ ਦੀ ਆ, ਤੇ ਬਾਕੀ ਤੁਸੀਂ ਜੱਜਮੈਂਟ ਆਪ ਲਾਉਣੀ ਭਰਾ, ਠੀਕ ਹੈ ਨਾ, ਕਿਹੜੇ ਟੀਕੇ ਦੀ ਲਾ। ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਜੀਤਾ ਫਾਰਮ ਟੀਵੀ ਬਰਨਾਲਾ ਤੇ। ਅੱਜ ਦੀ ਵੀਡੀਓ ਪਿੰਡ ਫਤਿਹਗੜ੍ਹ ਛੰਨਾ ਤੇ ਜ਼ਿਲ੍ਹਾ ਨੂੰ ਪੈ ਜਾਂਦਾ ਜੀ ਬਰਨਾਲਾ, ਹੰਡਿਆਏ ਕੋਲ ਸੰਨਾ ਭਰਾ। ਠੀਕ ਹੈ ਜੀ, ਬਾਈ ਕੋਲ ਨੌ ਕੱਟੀਆਂ ਤੇ ਇੱਕ ਵੱਛੀ ਵਿਕਾਊ ਆ ਭਰਾ। ਵੱਧ ਜਾਣਕਾਰੀ ਲਵਾਂਗੇ ਆਪਾਂ ਬਾਈ ਤੋਂ। ਜੇ ਕਿਸੇ ਭਰਾ ਨੇ ਇਦਾਂ ਦੀ ਐਡ ਕਰਾਉਣੀ ਹੈ ਤਾਂ ਆਪਣਾ ਨੰਬਰ ਨੋਟ ਕਰੋ ਜੀ, ਪਚੱਤਰ ਦੋ ਅੱਸੀ ਜ਼ੀਰੋ ਜ਼ੀਰੋ ਤਿੰਨ ਸੌ ਪਚਵੰਜਾ ਜੀ। ਬਾਕੀ ਭਰਾ ਆਪਣਾ ਫੇਸਬੁੱਕ ਤੇ ਪੇਜ ਆ ਗੁਰਜੀਤ ਰਾਏ, ਉਹਨੂੰ ਵੱਧ ਤੋਂ ਵੱਧ ਫੋਲੋਵਰ ਤੇ ਸ਼ੇਅਰ ਕਰਿਆ ਕਰੋ ਤਾਂ ਕਿ ਤੁਹਾਡੇ ਤੱਕ ਨਵੀਂ ਤੋਂ ਨਵੀਂ ਵੀਡੀਓ ਅਪਲੋਡ ਕਰ ਸਕੀਏ ਜੀ। ਕਰਦੇ ਆਪਾਂ ਬਾਈ ਜੀ ਨਾਲ ਗੱਲਬਾਤ, ਲੈਂਦੇ ਹਾਂ ਜੀ ਜਾਣਕਾਰੀ, ਕੱਲੀ ਕੱਲੀ ਦਾ ਰੇਟ ਬਾਈ ਨੂੰ ਪੁੱਛਾਂਗੇ ਆਪਾਂ। ਬਾਈ ਜੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਬਾਈ ਜੀ।
ਨਾਮ ਵੀਰ ਜੀ ਆਪਣਾ?
ਨਾਮ ਮੇਰਾ ਗੇਜੀ ਹੈ ਜੀ, ਪਿੰਡ ਫਤਿਹਗੜ੍ਹ ਛੰਨਾ, ਜ਼ਿਲ੍ਹਾ ਬਰਨਾਲਾ ਜੀ।
ਹਾਂਜੀ, ਠੀਕ ਹੈ, ਨੇੜੇ ਨੇੜੇ ਪਿੰਡ ਬਾਈ ਆਪਣੇ ਇਧਰ।
ਨੇੜੇ ਪਿੰਡ ਆਪਣੀ ਧੌਲਾ ਜੀ, ਉਧਰ ਅੜੀਸਰ ਗੁਰਦੁਆਰਾ ਜੀ, ਇਧਰੋਂ ਹੰਡਾਇਆ ਜੀ, ਇਧਰ ਧਨੌਲਾ ਜੀ।
ਹਾਂਜੀ ਹਾਂਜੀ, ਠੀਕ ਆ।
ਹਾਂਜੀ,
ਪਹਿਲੀ ਕੱਟੀ ਵੀਰੇ ਜਾਣਕਾਰੀ ਦਿਓ ਆਪਣੀ।
ਇਹ ਪਹਿਲੀ ਕੱਟੀ ਜੀ ਆਪਣੀ ਖੀਰੀ ਕੱਟੀ ਹੈ ਜੀ, ਵੀਹ ਇੱਕੀ ਮਹੀਨੇ ਲਗਭਗ ਕੱਟੀ ਹੈ ਜੀ।
ਹਾਂਜੀ, ਠੀਕ ਆ। ਲੋ ਭਰਾ ਚੈੱਕ ਕਰਨ, ਸਿੰਗੀ ਸੁੰਗੀ ਕਰਮਾਂ ਵਾਲੀ ਦੀ ਤੋਰ ਦੋ ਭਰਾ। ਥਣ ਚਾਰ ਹੀ ਆ।
ਚਾਰ ਵੀਰੇ ਸਣ
ਲੋ ਭਰਾ ਚਾਰ ਹੀ ਥਣ, ਦੇਖ ਬਹੁਤ ਮੋਟਾ ਮੋਟਾ ਥਣ ਲੱਗਿਆ ਭਰਾ ਕਰਮਾਂ ਵਾਲੀ ਤੇ। ਲੈ ਚਲੋ ਉਧਰ ਨੂੰ ਲੈ ਚਲੋ।
ਇੱਧਰ ਐਂ
ਲੋ ਜੀ ਚੈੱਕ ਕਰ ਸਕਦੇ ਹੋ, ਪਿੱਠ ਪੂੜਾ ਮੋਟਾ ਮੋਟਾ ਥਣ। ਲੋ ਜੀ ਫੇਸ ਬਿਊਟੀ ਬਹੁਤ ਸੋਹਣੀ ਆ। ਲੋ ਜੀ ਸਿੰਗੀ ਸੁੰਗੀ ਬਹੁਤ ਮੋੜਨ ਲੱਗੀ ਕਰਮਾਂ ਵਾਲੀ। ਲੈ ਚਲੋ ਲੈ ਚਲੋ ਭਰਾ। ਲੋ ਜੀ ਕੱਦ ਵਿੱਡ ਬਾਈ ਦੇ ਕੱਦ ਤੋਂ ਅੰਦਾਜ਼ਾ ਤੁਸੀਂ ਲਾ ਸਕਦੇ ਹੋ। ਲੋ ਭਰਾ। ਹਾਂਜੀ ਵੀਰ ਜੀ ਰੇਟ ਦਾ ਜਾਇਜ਼ ਆ ਛੱਤੀ ਹਜ਼ਾਰ।
ਇਹ ਛੱਤੀ ਹਜ਼ਾਰ ਦੀ ਕੱਟੀ ਦੇ ਦਾਂਗੇ ਜੀ। ਹਾਂਜੀ, ਥਣ ਤੁਹਾਨੂੰ ਦਿਖਾ ਲਓ ਜੀ। ਲੈ ਲੈ
ਦੁਬਾਰੇ ਫਿਰ ਦਿਖਾ ਦਿੰਦੇ ਹਾਂ। ਲੋ ਚੈੱਕ ਕਰ ਸਕਦੇ ਹੋ, ਕੱਲਾ ਕੱਲਾ ਥਣ ਭਰਾ ਬਹੁਤ ਸੋਹਣਾ।
ਹਾਂਜੀ ਹਾਂਜੀ,
ਠੀਕ ਹੈ ਜੀ, ਛੱਤੀ ਹਜ਼ਾਰ ਦੀ ਪਹਿਲੀ ਕੱਟੀ ਦਾ ਰੇਟ ਆ ਭਰਾ। ਠੀਕ ਹੈ ਜੀ। ਹਾਂਜੀ ਬਾਈ ਦੂਜੀ ਕੱਟੀ ਜਾਣਕਾਰੀ ਦਿਓ ਜੀ।
ਇਹ ਕੱਟੀ ਵੀ ਆਪਣੀ ਮੋਹਰਾ ਦੀ ਕੱਟੀ ਹੈ ਜੀ, ਖੀਰੀ ਕੱਟੀ ਜੀ ਇਹ ਵੀ।
ਹਾਂਜੀ ਠੀਕ ਆ।
ਹਾਂਜੀ,
ਲੋ ਭਰਾ ਸਿੰਗੀ ਸੁੰਗੀ ਬਹੁਤ ਸੋਹਣੀ ਆ, ਦਿਖਾ ਦਿਓ ਪਹਿਲੀ।
ਝੋਲੀ ਇਹਦੀ ਬਹੁਤ ਚੰਗੀ ਜੀ। ਲਓ ਜੀ, ਦੇਖੋ ਜੀ,
ਲੋ ਜੀ ਥਣ ਥੁਣ ਬਹੁਤ ਲੰਮਾ ਤੇ ਸੋਹਣਾ ਸੁਨੱਖਾ। ਲੋ ਜੀ ਹਾਂਜੀ, ਇਹਦਾ ਰੇਟ ਭਰਾ
ਬਰੀਕ ਪਿੰਡਾ ਜੀ। ਹਾਂਜੀ, ਇਹ ਵੀ ਛੱਤੀ ਹਜ਼ਾਰ ਦੀ ਕੱਟੀ ਦੇ ਦਾਂਗੇ ਜੀ।
ਇਹ ਵੀ ਛੱਤੀ ਹਜ਼ਾਰ।
ਹਾਂਜੀ,
ਤੋਰ ਦੋ ਭਰਾ ਇਹਨੂੰ ਵੀ। ਲੋ ਭਰਾ ਜਿਹੜੀ ਵੀ ਫਿੱਟ ਆਉਂਦੀ ਬਾਈ ਤੋਂ ਨੰਬਰ ਮੁਤਾਬਕ।
ਆਈ ਤੋਰ ਦੇ।
ਹਾਂ ਤੋਰ ਲਓ ਜਿੱਦਾਂ ਮਰਜ਼ੀ। ਲੋ ਜੀ ਲੋ ਜੀ ਤੋਰਾ ਤਾਰਾ ਕਰਮਾਂ ਵਾਲੀ ਦਾ ਚੈੱਕ ਕਰ ਸਕਦੇ ਹੋ, ਥਣ ਥੁਣ ਬਹੁਤ ਸੋਹਣਾ ਲੱਗਿਆ, ਬਿੱਥੀ ਨਾਲ ਥਣ ਭਰਾ। ਠੀਕ ਹੈ ਜੀ, ਮੋੜ ਲਓ ਭਰਾ ਜਾਓ। ਲੋ ਜੀ ਸਿੰਗੀ ਸੁੰਗੀ ਮੋੜਨ ਲੱਗੀ ਕਰਮਾਂ ਵਾਲੀ। ਰੇਟ ਵੀ ਬਾਈ ਜੀ ਨੇ ਆਪਾਂ ਨੂੰ ਦੱਸਤਾ ਭਰਾ, ਠੀਕ ਹੈ ਨਾ। ਲੋ ਜੀ ਇਹ ਸੀ ਦੋ ਨੰਬਰ।
ਹਾਂਜੀ ਵੀਰ ਜੀ, ਤਿੰਨ ਨੰਬਰ ਦੀ ਦੱਸੋ ਜਾਣਕਾਰੀ।
ਇਹ ਵੀ ਕੱਟੀ ਖੀਰੀ ਹੈ ਜੀ। ਇਹ ਕੱਟੀ ਵੀਹ ਕੁ ਮਹੀਨਿਆਂ ਦੇ ਉੱਨੀ ਦੇ ਲਗਭਗ ਹੈ ਕੱਟੀ ਜੀ। ਝੋਲੀ ਦੇਖੋ ਜੀ, ਦੇਖੋ ਜੀ।
ਥਣ ਬਹੁਤ ਸੋਹਣਾ ਮੋਟਾ ਮੋਟਾ ਲੱਗਿਆ ਭਰਾ ਕਰਮਾਂ ਵਾਲੀ ਦਾ।
ਹਾਂਜੀ, ਕੱਟੀ ਬਹੁਤ ਚੰਗੀ ਹੈ, ਬਰੀਕੀ ਬਹੁਤ ਹੈ ਕੱਟੀ ਜੀ, ਸੁਨੱਖ ਪੁਣਾ ਸਿੰਗ ਜੀ ਬਹੁਤ ਚੰਗੀ ਕੱਟੀ ਜੀ।
ਠੀਕ ਆ, ਤੋਰ ਦਿਓ ਜੀ।
ਹਾਂਜੀ,
ਇਹਦਾ ਰੇਟ ਭਰਾ ਜਾਇਜ਼ ਆ?
ਇਹ ਕੱਟੀ ਦੇਵਾਂਗੇ ਚਾਲੀ ਹਜ਼ਾਰ ਦੀ।
ਇਹ ਕੱਟੀ ਭਰਾ ਚਾਲੀ ਹਜ਼ਾਰ,
ਹਾਂ, ਮਾਨ ਤਾਨ ਕਰ ਦਾਂਗੇ।
ਮਾਨਤਨ ਕਰ ਦਾਂਗੇ। ਠੀਕ ਹੈ ਨਾ। ਲੋ ਭਰਾ, ਤੋਰਾ ਚੈੱਕ ਕਰ ਸਕਦੇ ਹੋ, ਕੋਈ ਜ਼ੂਮ ਨਾ ਨਹੀਂ, ਨਾਰਮਲ ਵੀਡੀਓ ਆਪਣੀ। ਕੱਦ ਬੈਠਾ ਜਿੰਨਾ ਹੈਗਾ ਉਨਾ ਹੀ ਇੱਥੇ ਦਿਖੂਗਾ ਕੇ ਭਰਾ। ਲੋ ਜੀ, ਮੋੜ ਲਓ।
ਚੱਲ
ਲੋ ਭਰਾ, ਲੋ ਜੀ, ਫੇਸ ਚੈੱਕ ਕਰ ਸਕਦੇ ਹੋ, ਸਨੱਖ ਪੁਣਾ, ਕੱਟੀਆਂ ਸਾਰੀਆਂ ਬਾਈ ਕੋਲ ਟੌਪ ਦੀਆਂ। ਠੀਕ ਹੈ ਜੀ। ਲੋ ਭਰਾ, ਰੇਟ ਬਾਈ ਨੇ ਦੱਸਤਾ ਆਪਾਂ ਨੂੰ ਇਹਦਾ ਵੀ। ਠੀਕ ਹੈ ਜੀ। ਇਹ ਸੀ ਤਿੰਨ ਨੰਬਰ। ਹੁਣ ਚਾਰ ਨੰਬਰ ਬਾਰੇ ਦੱਸੋ।
ਇਹ ਵੀ ਕੱਟੀ ਇਹੀ ਉਮਰ ਦੇ ਖੀਰੀ ਕੱਟੀ ਹੈ ਜੀ। ਇਹਦੀ ਝੋਲੀ ਝਾਲੀ ਦਿਖਾ ਦਿਓ ਜੀ।
ਹਾਂਜੀ, ਲੋ ਜੀ, ਬਹੁਤ ਬਿੱਥੀ ਨਾਲ ਥਣ ਲੱਗਿਆ ਕਰਮਾਂ ਵਾਲੀ ਦੇ।
ਦੇਖੋ ਜੀ, ਦੇਖੋ ਜੀ, ਸਿੰਗੀ ਸੁੰਗੀ ਬਹੁਤ ਚੰਗੀ ਜੀ ਕੱਟੀ ਦੀ।
ਠੀਕ ਆ, ਤੋਰ ਦੋ ਭਰਾ ਨੂੰ।
ਹਾਂਜੀ,
ਇਹਦਾ ਰੇਟ ਭਰਾ ਜਾਇਜ਼ ਆ?
ਇਹ ਅਠੱਤੀ ਹਜ਼ਾਰ ਦੀ ਦਾਂਗੇ।
ਇਹ ਅਠੱਤੀ ਹਜ਼ਾਰ।
ਹਾਂਜੀ
ਠੀਕ ਆ। ਇਹ ਸੀ ਚਾਰ ਨੰਬਰ ਭਰਾ, ਨੰਬਰ ਮੁਤਾਬਕ ਬਾਈ ਤੋਂ ਕੰਟੈਕਟ ਕਰ ਸਕਦੇ ਹੋ ਵੀ ਕਿਹੜਾ ਨੰਬਰ ਆ, ਕਿਉਂਕਿ ਸੌਖਾ ਹੋ ਜਾਂਦਾ ਭਰਾ, ਕਿਉਂਕਿ ਜ਼ਿਆਦਾ ਕੱਟੀਆਂ 'ਚ ਭਰਾ ਔਖਾ ਹੋ ਜਾਂਦਾ ਪੁੱਛਣਾ। ਇਹ ਚਾਰ ਨੰਬਰ ਆ ਭਰਾ, ਰੇਟ ਬਾਈ ਨੇ ਇਹਦਾ ਵੀ ਦੱਸਤਾ। ਠੀਕ ਹੈ ਨਾ। ਸੋਹਣੀ ਆ, ਸੁਨੱਖੀ ਆ, ਜੈਡ ਬਲੈਕ ਪੂਸ ਆ।
ਹਾਂਜੀ, ਜੈਡ ਬਲੈਕ ਜੀ। ਲਓ ਜੀ,
ਲਓ ਭਰਾ, ਚੈੱਕ ਕਰ ਸਕਦੇ ਹੋ। ਲਓ ਜੀ, ਸਿੰਗੀ ਸੁੰਗੀ ਬਹੁਤ ਸੋਹਣੀ ਆ ਕਰਮਾਂ ਵਾਲੀ। ਲੈ ਚਲੋ ਭਰਾ। ਲਓ ਜੀ, ਫੇਸ।
ਬਸ ਬਸ।
ਇਹ ਸੀ ਚਾਰ ਨੰਬਰ। ਠੀਕ ਹੈ ਜੀ,
ਇਹ ਵੀ ਜੈਡ ਬਲੈਕ ਹੈ ਦੂਜੀ ਕੱਟੀ ਵੀ ਜੀ।
ਠੀਕ ਹੈ ਜੀ, ਠੀਕ।
ਹਾਂਜੀ
ਹਾਂਜੀ, ਪੰਜ ਨੰਬਰ ਬਾਰੇ ਦੱਸੋ ਜੀ।
ਹਾਂਜੀ, ਇਹ ਵੀ ਖੀਰੀ ਕੱਟੀ ਹੈ ਜੀ। ਇਹ ਹੋਊਗੀ ਮੈਨੂੰ ਲੱਗਦਾ ਅਠਾਰਾਂ ਸਤਾਰਾਂ ਕੁ ਮਹੀਨੇ ਜੀ।
ਇਹਦੀ ਮਾਂ ਮੂੰਹ ਦਾ ਰਿਕਾਰਡ ਪਤਾ ਬਈ?
ਇਹਦਾ ਆਪਾਂ ਨਹੀਂ ਕਹਿੰਦੇ ਜੀ, ਰਿਕਾਰਡ ਵਧੀਆ ਜੀ, ਆਪਾਂ ਕਹਿ ਕੇ ਬੰਦੇ ਦਿੱਤੀ ਹੈ ਜੀ।
ਠੀਕ ਆ, ਸਹੀ ਗੱਲ।
ਹਾਂਜੀ, ਆਪਾਂ ਨੂੰ ਕਹਿਣਾ ਜੀ ਫਾਇਦਾ ਕੀ ਹੈ, ਗਵਾਹ ਕਰਨ ਵਾਲਾ ਕੋਈ ਫਾਇਦਾ ਨਹੀਂ ਜੀ।
ਠੀਕ ਆ,
ਹਾਂ, ਚੰਗੀ ਕੱਟੀ ਹੈ ਸਾਰੀ, ਆਪ ਹੀ ਤੁਸੀਂ ਦੇਖ ਲਓ ਕੋਲੇ ਖੜੇ, ਝੋਲੀ ਝਾਲੀ ਥਾਂ ਤੁਹਾਨੂੰ ਦੇਖੋ ਜੀ ਕੱਟੀ ਹੈ ਕਿੰਨਾ ਚੰਗਾ ਲੱਗੇ।
ਠੀਕ ਆ। ਦੁਬਾਰਾ ਫਿਰ ਚੈੱਕ ਕਰਾ।
ਆ ਦੇਖੋ, ਆ ਦੇਖੋ, ਛਿੰਗੀ ਛੁੰਗੀ ਦੀ ਕੱਟੀ ਸਿਰ ਦੀ ਦੇਖੋ ਜੀ।
ਲਓ ਜੀ, ਠੀਕ ਆ, ਵਿਖਾ ਦਿਓ।
ਇਹਦਾ ਕਿਹਨੇ ਜੱਜਮੈਂਟ ਆਪ ਹੀ ਕਰ ਲੈਣੀ ਜੀ।
ਠੀਕ ਆ। ਲਓ ਜੀ, ਫੇਸ ਚੈੱਕ ਕਰ ਸਕਦੇ ਹੋ ਭਲਾ।
ਆ ਦੇਖੋ ਜੀ, ਦੇਖੋ
ਬਾਈ ਕਹਿੰਦਾ ਐਵੇਂ ਨਹੀਂ ਆਪਾਂ ਕਹਿਣਾ ਕਿਸੇ ਨੂੰ, ਠੀਕ ਹੈ ਨਾ, ਵੀ ਟੀਕਾ ਆਹ ਫਲਾਨੇ ਦੀ ਆ, ਤੇ ਬਾਕੀ ਤੁਸੀਂ ਜੱਜਮੈਂਟ ਆਪ ਲਾਉਣੀ ਭਰਾ, ਠੀਕ ਹੈ ਨਾ, ਕਿਹੜੇ ਟੀਕੇ ਦੀ ਲੱਗਦੀ ਆ। ਬਾਕੀ ਜੇ ਚੈੱਕ ਕਰਾਉਣਾ ਲੈਬੋਰਟਰੀ ਚੈੱਕ ਵੀ ਹੋ ਜਾਂਦਾ ਭਰਾ। ਲਿਓ ਭਰਾ, ਮੋੜ ਲਿਓ। ਬਾਕੀ ਕੱਦ ਬੈਠ।
ਇਹਦਾ ਕੱਟੀ ਦਾ ਜੀ ਆਪਾਂ ਉਹ ਨਹੀਂ ਕਹਿੰਦੇ, ਇੱਥੇ ਪਤਾ ਲੱਗ ਜਾਣਾ ਜੀ। ਦੇਖੋ ਜੀ।
ਹਾਂਜੀ, ਠੀਕ ਆ।
ਹਾਂਜੀ
ਲਓ ਜੀ, ਐਮ ਉਨੱਤੀ ਦੀ ਝਲਕ ਦਿਖਾਉਂਦੀ ਹੈ ਕੱਟੀ। ਠੀਕ ਹੈ ਨਾ, ਜਿਹੜੇ ਬਾਈ ਨੂੰ ਪਤਾ। ਬਾਕੀ ਬਾਈ ਕਹਿੰਦਾ ਆਪਾਂ ਨੂੰ ਪੱਕਾ ਪਤਾ ਨਹੀਂ ਹੈਗਾ, ਵੈਸੇ ਆਪਾਂ ਮੈਂ ਹੀ ਕਹਿ ਰਿਹਾ ਤਾਂ ਗੱਲ।
ਹਾਂ,
ਠੀਕ ਹੈ ਜੀ। ਹਾਂਜੀ ਵੀਰ ਜੀ, ਰੇਟ ਦਾ ਜਾਇਜ਼ ਫਿਰ।
ਇਹ ਅਠੱਤੀ ਹਜ਼ਾਰ ਦੀ ਕੱਟੀ ਦੇਵਾਂਗੇ, ਮੁੱਲ ਕਮਰ ਚਾਲੀ ਕਰਾ ਲਓ ਜੀ।
ਠੀਕ ਆ।
ਹਾਂਜੀ, ਇਹਦੇ ਮਾਨਤਾਨ ਕਰਾਂਗੇ ਜੀ।
ਇਹ ਪੰਜ ਨੰਬਰ ਸੀ ਭਰਾ, ਬਾਈ ਕਹਿੰਦਾ ਮਾਨ ਤਾਨ ਕਰ ਦਾਂਗੇ, ਅਠੱਤੀ ਹਜ਼ਾਰ ਦੀ ਇਹ ਕੱਟੀ ਦੇਵਾਂਗੇ।
ਹਾਂਜੀ
ਠੀਕ ਹੈ ਜੀ।
ਸੋਹਣੀ ਸੁਨੱਖੀ ਆ, ਜੈਡ ਬਲੈਕ ਆ ਸਾਰੀ। ਹਾਂਜੀ ਵੀਰ ਜੀ, ਛੇ ਨੰਬਰ ਬਾਰੇ ਦੱਸੋ ਜੀ।
ਇਹਦਾ ਕਹਿੰਦੇ ਚਾਰਾਂ ਦਾ ਕਰਨਾ, ਚਾਰਾਂ ਦਾ ਕਰ ਲਾਂਗੇ, ਕੋਈ ਗੱਲ ਨਹੀਂ ਜੀ।
ਹਾਂਜੀ।
ਕੱਲੀ ਕੱਲੀ ਦਾ ਕਰਨਾ ਭੌ ਸਾਹਿਬ ਦੱਸ ਦਾਂਗੇ ਜੀ।
ਠੀਕ ਆ, ਕੱਲੀ ਕੱਲੀ ਦੇ ਦੱਸ ਦਿਓ ਜੀ, ਕੋਈ ਗੱਲ ਨਹੀਂ, ਫਿਰ ਆਪਾਂ ਉਹ ਚ ਲੈਸ ਕਰ ਦਿਓ ਜੇ ਕਰਨਾ ਚਾਰਾਂ ਦਾ ਚ।
ਹਾਂਜੀ ਹਾਂਜੀ, ਕੋਈ ਗੱਲ
ਉਹ ਪਹਿਲਾਂ ਕੱਲੀ ਕੱਲੀ ਦਾ ਦੱਸ ਦਿਓ, ਕਿਉਂ ਕੱਲੀ ਵਾਲਾ ਵੀ ਹੁੰਦਾ ਬਾਈ ਕੋਈ ਲੈਣ ਵਾਲਾ।
ਲੈ ਤੋੜ ਕੇ ਦਿਖਾ ਨਹੀਂ ਵੀ।
ਇਹ ਛੇ ਨੰਬਰ ਹਨਾ, ਲੈ ਦਿਓ।
ਹਾਂਜੀ, ਇਹ ਟੀਕੇ ਦੀ ਕੱਟੀ ਹੈ ਜੀ।
ਠੀਕ ਆ,
ਤੇ ਆਪਾਂ ਕਹਿ ਕਹਿੰਦੇ ਇਹਨਾਂ ਨੂੰ ਦੱਸਿਆ ਜੀ, ਆਪਾਂ ਨੂੰ ਐ ਨਹੀਂ ਪਤਾ ਜੀ ਕਿਹੜੇ ਟੀਕੇ ਦੇ ਜੀ।
ਓਕੇ। ਲੋ ਭਰਾ, ਸਨੱਖ ਪੁਣਾ, ਥਣ ਥੁਣ,
ਇਹਦੀ ਉਮਰ ਹੈਗੀ ਆ ਪੰਦਰਾਂ ਕੁ ਮਹੀਨਿਆਂ ਦੀ।
ਪੰਦਰਾਂ ਮਹੀਨੇ ਦੀ ਉਮਰ।
ਹਾਂ,
ਠੀਕ ਹੈ ਜੀ। ਲੋ ਭਰਾ, ਸਿੰਗੀ ਸੁੰਗੀ ਫੇਸ ਇਹਦਾ ਵੀ ਬਹੁਤ ਸੋਹਣਾ ਕਰਮਾਂ ਵਾਲੀ ਦਾ, ਪਿੱਠ ਪੁੜਾ। ਠੀਕ ਹੈ ਜੀ, ਠੀਕ ਹੈ ਜੀ। ਇਹ ਸੀ ਛੇ ਨੰਬਰ ਭਰਾ।
ਝੋਲੀ ਦਾੜੀ ਇਹ ਵੀ ਚੈੱਕ ਕਰਾਣੇ ਕੋਲੀ।
ਹਾਂਜੀ ਹਾਂਜੀ, ਚੈੱਕ ਕਰਵਾਤੀ ਮੈਂ ਪਹਿਲੀ ਮਾਰਤਾ ਕੈਮਰਾ ਜੀ।
ਹਾਂਜੀ ਹਾਂਜੀ
ਲੋ ਜੀ, ਦੁਬਾਰਾ ਫਿਰ ਚੈੱਕ ਕਰਵਾ ਦੇ।
ਹਾਂਜੀ,
ਲੋ ਜੀ, ਚਾਰ ਹੀ ਥਣ ਭਰਾ, ਕੋਈ ਕੋਟ ਨਹੀਂ, ਕੋਈ ਸਾਂਗ ਨਹੀਂ।
ਇਹ ਕੱਟੀ ਦੇ ਦਾਂਗੇ ਪੱਚੀ ਹਜ਼ਾਰ ਦੀ, ਮਾਨ ਤਾਨ ਕਰ ਦਾਂਗੇ।
ਇਹ ਇਹ ਪੱਚੀ ਹਜ਼ਾਰ।
ਹਾਂਜੀ, ਝੋਲੀ ਝਾਲੀ ਦਿਖਾ ਦਿਓ, ਕੋਈ ਚੱਕਰ ਨਹੀਂ, ਗੱਲ ਗੌਰ ਨਾਲ ਦੇਖੋ ਜੀ।
ਠੀਕ ਹੈ, ਬਸ ਦਿਖਾਣੇ, ਬਹੁਤ ਸੋਹਣਾ ਥਣ।
ਹਾਂਜੀ, ਇਹਦੀ ਝੋਲੀ ਦਿਖਾ ਦਿਓ ਜੀ।
ਠੀਕ ਆ, ਇਹ ਸੀ ਛੇ ਨੰਬਰ।
ਆ ਦੇਖੋ ਜੀ।
ਹਾਂ, ਸੱਤ ਨੰਬਰ ਦੱਸੋ ਜੀ।
ਹਾਂਜੀ, ਇਹਦੀ ਝੋਲੀ ਦਿਖਾ ਦਿਓ।
ਸੱਤ ਨੰਬਰ।
ਇਹ ਵੀ ਪੰਦਰਾਂ ਕੁ ਮਹੀਨੇ ਕੱਟੀ ਹੈ ਜੀ।
ਠੀਕ ਆ, ਇਹਨੂੰ ਵੀ ਤੋੜ ਦਿਓ ਭਰਾ।
ਇਹ ਵੀ ਜੈਡ ਬਲੈਕ ਹੈ ਜੀ।
ਜੈਡ ਬਲੈਕ ਪੂਛ ਆ ਭਰਾ ਇਹਦੀ ਵੀ।
ਹਾਂਜੀ,
ਠੀਕ ਹੈ ਜੀ, ਫੇਸ ਚੈੱਕ ਕਰ ਸਕਦੇ ਉਹਦਾ ਵੀ। ਲਓ ਜੀ, ਲਓ ਭਰਾ, ਲਓ ਜੀ, ਕੱਦ ਬੈੱਡ, ਸਨੱਖ ਪੁਣਾ। ਠੀਕ ਹੈ ਜੀ, ਮੋੜ ਲਓ ਜੀ।
ਆ ਜਾਓ।
ਲਿਓ ਭਰਾ।
ਕੱਟੀ ਇਹ ਵੀ ਜਾਤ ਕੁਆਲਿਟੀ ਬਹੁਤ ਚੰਗੀ ਹੈ ਜੀ।
ਠੀਕ ਆ, ਸੱਤ ਨੰਬਰ।
ਪਿੰਡੇ ਪੁੰਡੇ ਬਹੁਤ ਸੋਹਣੇ ਕੱਟੀ ਨੇ ਜੀ।
ਠੀਕ ਹੈ, ਸਨੱਖ ਪੁਣਾ, ਸਿੰਗੀ ਸੁੰਗੀ ਪਤਲਾ ਪਿੰਡਾ ਭਰਾ। ਇਹ ਸੀ ਸੱਤ ਨੰਬਰ ਵੀਰੇ।
ਹਾਂਜੀ,
ਹਾਂਜੀ, ਇਹਦਾ ਰੇਟ ਵੀਰੇ?
ਇਹ ਵੀ ਪੱਚੀ ਹਜ਼ਾਰ ਦੀ ਕੱਟੀ ਦੇ ਦਾਂਗੇ।
ਇਹ ਵੀ ਪੱਚੀ ਹਜ਼ਾਰ।
ਹਾਂਜੀ,
ਲਓ ਜੀ,
ਆਹ ਕੱਟੀ ਦਿਖਾਓ ਜੀ, ਬਹੁਤ ਚੰਗੀ ਕੱਟੀ ਹੈ ਜੀ। ਬੱਲ ਅੱਲਾ ਕਹਿ ਜਾਂਦਾ ਜੀ, ਬਹੁਤ ਚੰਗੀ ਕੱਟੀ ਹੈ। ਦੇਖੋ ਜੀ।
ਅੱਠ ਨੰਬਰ।
ਹਾਂਜੀ, ਦੇਖੋ ਜੀ, ਆਹ ਦੇਖੋ।
ਲਓ ਭਰਾ, ਚੈੱਕ ਕਰ ਸਕਦੇ, ਕੱਲਾ ਕੱਲਾ ਥਣ, ਮੋਟਾ ਮੋਟਾ ਵਿੱਥੀ ਦਾ ਥਣ, ਫੇਸ ਚੈੱਕ ਕਰ ਸਕਦੇ ਹੋ।
ਹਾਂਜੀ ਹਾਂਜੀ
ਇਹ ਸੀ ਅੱਠ ਨੰਬਰ। ਲਓ ਭਰਾ, ਤੋਰ ਦੋ। ਲਓ ਜੀ, ਅੱਠ ਨੰਬਰ। ਲਓ ਜੀ, ਪਤਲੇ ਪਿੰਡ ਚ ਭਰਾ ਇਹ ਵੀ। ਮੋੜ ਲਓ ਜੀ। ਲਓ ਜੀ,
ਹਾਂਜੀ,
ਲਓ ਜੀ, ਸਿੰਗੀ ਸੁੰਗੀ ਦੇਖ ਸਕਦੇ ਹੋ। ਇਹ ਸੀ ਅੱਠ ਨੰਬਰ। ਇਹਦਾ ਰੇਟ ਭਰਾ ਜਾਇਜ਼?
ਇਹ ਤੇਈ ਹਜ਼ਾਰ ਦੀ ਕੱਟੀ ਦੇ ਦਾਂਗੇ ਜੀ।
ਇਹ ਤੇਈ ਹਜ਼ਾਰ ਦੀ।
ਹਾਂਜੀ,
ਠੀਕ ਹੈ ਜੀ, ਇਹ ਤੇਈ ਹਜ਼ਾਰ ਦੀ ਕੱਟੀ ਹੈ ਭਰਾ। ਇਹ ਸੀ ਅੱਠ ਨੰਬਰ।
ਮਾਨ ਤਾਂ ਰੇ ਕੱਟੀ ਜੋ ਕਰਾਂਗੇ ਜੀ।
ਠੀਕ ਹੈ ਜੀ, ਠੀਕ ਹੈ, ਹਰ ਇੱਕ ਕੱਟੀ ਚ ਮਾਨਤਾਨ ਹੋਊਗਾ।
ਹਾਂਜੀ ਹਾਂਜੀ,
ਨੌ ਨੰਬਰ ਬਾਰੇ ਦੱਸੋ ਜੀ।
ਇਹ ਕੱਟੀ ਜੀ ਹੋਊਗੀ ਮਤਲਬ ਤੇਰਾਂ ਚੌਦਾਂ ਕੁ ਮਹੀਨੇ ਦੀ ਕੱਟੀ ਹੋਊਗੀ, ਤੇਰਾਂ ਕੁ ਲਾ ਲਓ ਜੀ।
ਠੀਕ ਆ।
ਹਾਂਜੀ,
ਲਓ ਭਰਾ, ਜੈਡ ਬਲੈਕ ਵਾਂਗੂ ਸਾਰੇ ਪਿੰਡਾਂ ਜੈਡ ਬਲੈਕ ਆ।
ਚੰਗੀ ਚੁੰਗੀ ਬਹੁਤ ਆ, ਝੋਲੀ ਝਾਲੀ ਬਹੁਤ ਚੰਗੀ ਕੱਟੀ ਦੀ।
ਠੀਕ ਆ, ਝੋਲੀ ਆਪਾਂ ਬਾਅਦ ਦਿਖਾਣੇ, ਤੋਰ ਦੋ ਮੜੀ ਲੰਮੀ।
ਲੈ ਲੈ, ਆਹ ਦੇਖੋ ਜੀ, ਮੂੰਹ ਮਾਰੇ ਹਾਲੇ।
ਲਓ ਜੀ, ਮੋੜ ਲਓ ਉਧਰ। ਲਓ ਜੀ, ਫੇਸ ਚੈੱਕ ਕਰ ਸਕਦੇ ਭਰਾ।
ਹਾਂਜੀ
ਠੀਕ ਆ, ਪਿੰਡਾ ਬਹੁਤ ਕਾਲਾ ਇਹਦਾ, ਉਸ ਚਿੱਠੀ ਜ਼ਰੂਰ।
ਹਾਂਜੀ,
ਲੋ ਲੋ ਜੀ, ਥਣ ਚੈੱਕ ਕਰ ਸਕਦੇ ਤੁਸੀਂ ਇਹਦਾ ਕਰਮਾਂ ਵਾਲੀ ਦਾ। ਇਹ ਸੀ ਨੌ ਨੰਬਰ, ਠੀਕ ਹੈ ਨਾ।
ਝੋਲੀ ਆਪਾਂ ਇਹਦੀ ਦਿਖਾ ਨਹੀਂ ਬੱਲੇ।
ਦਿਖਾਤੀ ਜੀ, ਇੱਕ ਵਾਰ ਹੋਰ ਦਿਖਾਣੀ।
ਦਿਖਾ ਦੀ, ਹਾਂ ਦਿਖਾ ਦੇ, ਦਿਖਾ ਦੇ, ਦੇਖੋ ਜੀ, ਦੇਖੋ ਦੇਖ, ਹਾਂਜੀ।
ਠੀਕ ਹੈ ਜੀ, ਠੀਕ ਆ। ਤੇ ਨੌਵਾਂ ਕੱਟੀਆਂ ਚੋਂ ਭਾਈ ਜਿਹੜੀ ਫੈਕਟ ਹੁੰਦੀ ਆ, ਇਹਦਾ ਅਠਾਰਾਂ ਹਜ਼ਾਰ।
ਇਹਦਾ ਮੁੱਲ ਹੈ ਅਠਾਰਾਂ ਹਜ਼ਾਰ ਰੁਪਇਆ। ਹਾਂ, ਮਾਨਤਾਨ ਕਰ ਦਾਂਗੇ।
ਠੀਕ ਹੈ, ਠੀਕ ਆ।
ਇਹ ਇੱਕ ਬੱਚੀ ਹੈ ਜੀ, ਇਹ ਵੀ ਤੋਰ ਕੇ ਦਿਖਾ, ਸ਼ੀਲ ਠੰਡੀ ਹੈ, ਕੁਛ ਨਹੀਂ ਕਹਿੰਦੀ ਕਿ ਮਰਜ਼ੀ ਤੋਰ ਲਓ ਜੀ।
ਬਸੀ ਹਾਂਜੀ,
ਇਹ ਵੀ ਦਿਖਾ ਨਾ ਕੋਲੇ, ਆ ਜਾ।
ਇਹਦੀ ਉਮਰ ਕਿੰਨੀ ਕੁ ਹੋਊ ਬਈ?
ਇਹਦੀ ਜੀ ਮਤਲਬ ਹਜੇ ਇੱਕ ਦੰਦ ਤੋੜਿਆ ਜੀ ਦੁੱਕ ਦਾ।
ਠੀਕ ਆ, ਠੀਕ ਠੀਕ ਆ।
ਹਾਂਜੀ, ਖੀਰੀ ਬੱਚੀ ਹੈ ਜੀ, ਦੇਖੋ ਜੀ। ਬਾਈ ਬਾਈ,
ਲੋ ਭਰਾ, ਚੈੱਕ ਕਰਨਾ ਕੱਦ ਵੱਡ। ਇਹਦਾ ਰੇਟ ਵੀਰ ਜੀ?
ਇਹ ਰੇਟ ਦੇ ਦਾਂਗੇ ਪੰਦਰਾਂ ਹਜ਼ਾਰ ਦੀ ਬਾਈ ਜੀ।
ਇਹ ਪੰਦਰਾਂ ਹਜ਼ਾਰ ਰੁਪਏ ਦੀ ਭਰਾ, ਲਓ ਚੈੱਕ ਕਰ ਸਕਦੇ ਹੋ, ਇਹਦਾ ਰੇਟ ਪੰਦਰਾਂ ਹਜ਼ਾਰ ਰੁਪਏ।
ਹਾਂਜੀ ਹਾਂਜੀ,
ਥਾਣ ਵਿਖਾ ਦੋਗੇ ਮਾੜਾ ਜਿਹਾ ਯਾਰ?
ਦਿਖਾ ਨਹੀਂ ਅਜੇ ਬਾਈ।
ਮਾੜਾ ਦੇਖ ਲਓ।
ਹੋਰ ਸਾਂ ਕੋਈ ਆਪਾਂ ਜ਼ਿੰਮੇਵਾਰੀ ਆਪਣੇ ਘਰ ਵਾਪਸ ਕਰਦੀ ਕੋਈ ਨਹੀਂ।
ਹਾਂਜੀ ਹਾਂਜੀ, ਸਮਝ ਗਿਆ।
ਹਾਂਜੀ, ਆਪਾਂ ਜ਼ਿੰਮੇਵਾਰੀ ਜੀ ਆਪਣੀ, ਇਹ ਜੀ ਕੋਈ ਗੱਲ ਨਹੀਂ।
ਠੀਕ ਹੈ, ਜਿਹੜਾ ਧੱਕਾ ਕਰੂ ਹਨਾ।
ਹਾਂਜੀ, ਕੋਈ ਇਹ ਕੱਟੀ ਦੇ ਫੋੜ ਛਾਂਗੂ ਆਪਾਂ ਬੈਠੇ ਆਪਣੇ ਘਰੇ ਵਾਪਸ ਭੇਜ ਦੇ।
ਠੀਕ ਹੈ, ਠੀਕ ਆ।
ਹਾਂਜੀ,
ਤੇ ਜੇ ਬਾਈ ਇਹ ਇਕੱਠੀਆਂ ਕਿਸੇ ਨੇ ਲੈਣੀਆਂ ਤਾਂ ਮਾਨਤਾਨ
ਇਕੱਠੀਆਂ ਦਾ ਕਿੰਨਾ ਕੁ ਆਪਾਂ ਵਧੀਆ ਮਾਨਤਾਨ ਕਰਾਂਗੇ ਜੀ, ਇਕੱਠੀਆਂ ਲੈ ਕੇ ਜਾਊਗੀ।
ਜੇ ਸਾਰੀਆਂ ਹੀ ਲੈਣੀਆਂ ਨੌ ਦੀ ਨੌ।
ਹਾਂ, ਮਾਨਤਾਨ ਵਧੀਆ ਕਰਾਂਗੇ ਜੀ।
ਠੀਕ ਆ।
ਹਾਂਜੀ,
ਲੋ ਭਰਾ, ਬਾਈ ਕਹਿੰਦਾ ਖੁੱਲਾ ਡੁੱਲਾ ਮਾਨਤਾਨ ਕਰ ਦਾਂਗੇ ਮੈਂ।
ਕੱਟੀਆਂ ਆਪਣੇ ਕੋਲ ਰੋਜ਼ ਮੰਗੂ ਆਉਂਦੀ ਜਾਂਦੀ ਰਹਿੰਦੀ।
ਠੀਕ ਆ।
ਹਾਂਜੀ ਹਾਂਜੀ, ਕੱਟੀਆਂ ਦਾ ਕੰਮ ਹੈ ਜੀ ਆਪਣੇ।
ਬਾਰਾਂ ਮਹੀਨੇ ਤੀਹ ਦਿਨ ਤੁਹਾਡਾ ਕੱਟੀਆਂ ਦਾ ਕੰਮ ਆ ਬਾਈ ਦਾ, ਕੱਟੀਆਂ ਦਾ ਹੀ ਕੰਮ ਆ ਭਰਾ। ਠੀਕ ਹੈ ਨਾ, ਕੱਟੀਆਂ ਲਿਆਉਂਦਾ ਬਾਈ, ਕੱਟੀਆਂ ਸੇਲ ਕਰਦਾ।
ਆਪਣੇ ਮੰਨ ਕੇ ਆਪਣੀ ਕੱਲੀ ਪੰਜਾਬ ਦੀ ਕੱਟੀ ਆਹ ਜੀ, ਆਹ ਕੱਟੀ ਆ।
ਠੀਕ ਆ, ਠੀਕ ਆ,
ਇਹ ਸਾਰੀਆਂ ਕੱਟੀਆਂ ਸਰਸਾ ਏਰੀਏ ਦੀਆਂ ਕੱਟੀਆਂ ਆਪਾਂ ਉੱਧਰੋਂ ਲੈਣੇ।
ਠੀਕ ਆ।
ਹਾਂ, ਕੱਲੀ ਆ ਪੰਜਾਬ ਦੀ ਕੱਟੀ ਆ ਮੂਹਰਲੀ।
ਭਾਈ ਕਹਿੰਦਾ ਪਹਿਲੇ ਨੰਬਰ ਵਾਲੀ ਕੱਟੀ ਪੰਜਾਬ ਦੀ ਆ, ਬਾਕੀ ਕਹਿੰਦਾ ਸਾਰੀਆਂ।
ਤੁਹਾਨੂੰ ਆਪ ਹੀ ਦੇਖਣ ਸਾਰੀ ਦੱਸਣਗੇ ਵੀਡੀਓ ਦੀ, ਆਪਾਂ ਨਹੀਂ ਦੱਸਣਾ, ਆਪ ਦੱਸਣਗੇ ਕੱਟੀਆਂ ਵੀ ਹੈਗੀ ਜੀ।
ਠੀਕ ਹੈ ਜੀ, ਠੀਕ ਹੈ। ਲੋ ਭਰਾ, ਵੀਡੀਓ ਦੇਖਣ ਲਈ ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ। ਮਿਲਦੇ ਆ ਭਰਾ ਕਿਸੇ ਨਵੀਂ ਵੀਡੀਓ 'ਚ। ਵੀਡੀਓ ਦੇ ਓਕੇ, ਬਾਏ।